ਕਾ ਥਾਣਾ ਸੇਵਰ ਲਾਈਨ ਤੇ ਕੈਂਟ ਦੇ ਥਾਣਾ ਏਰੀਆ ਦੇ ਵਿੱਚ ਨਾ ਕਈ ਵਾਰ ਵਾਰੀ ਵਾਰੀ ਸ਼ਿਕਾਇਤਾਂ ਆ ਰਹੀਆਂ ਸੀਆਂ ਜਿਸ ਤੇ ਕਾਰਵਾਈ ਕਰਦੇ ਹੋਏ ਵੱਖ-ਵੱਖ ਰੀਡਿੰਗ ਪਾਰਟੀਆਂ ਬਣਾਈਆਂ ਗਈਆਂ ਸੀਗੀਆਂ ਤੇ ਐਸ ਪਰ ਇਨਫੋਰਮੇਸ਼ਨ ਜਿਹੜੇ ਵੱਖ-ਵੱਖ ਮਾਰਸ਼ ਲੱਗੇ ਨੇ ਮਤਲਬ ਕੋਈ ਮਾਰਸ਼ ਹੁੰਦੇ ਨੇ ਲਾਇਸੈਂਸ ਮਾਰਸ਼ ਨੇ ਜੋ ਗੈਰ ਕਾਨੂੰਨੀ ਤਰੀਕੇ ਨਾਲ ਹੁੱਕਾ ਜਾਂ ਹੋਰ ਇਦਾਂ ਦਾ ਕੋਈ ਚੀਜ਼ ਵੇਚਦੇ ਨੇ ਜਿਹੜੀ ਐਕਟ ਨੂੰ ਵਾਇਲਟ ਕਰਦੀ ਹੈ ਤਾਂ ਉਸ ਤੇ ਅਸੀਂ ਕਾਰਵਾਈ ਕੀਤੀ ਤੇ ਕੱਲ ਇਹ ਸਬੰਧੀ ਚਾਰ ਮੁਕਦਮੇ ਦਰਜ ਕੀਤੇ ਗਏ ਨੇ ਜੀ ਸਿਟੀ 2 ਦੇ ਏਰੀਆ ਦੇ ਵਿੱਚ ਤਿੰਨ ਥਾਣਾ ਸਿਵਲ ਲਾਈਨ ਦੇ ਤੇ ਇੱਕ ਥਾਣਾ ਕੈਂਟ ਦੇ ਏਰੀਆ ਦੇ ਵਿੱਚ ਮੁਕਦਮਾ ਦਰਜ ਕੀਤਾ ਗਿਆ ਇਸ ਇਹਨਾਂ ਚਾਰ ਮੁਕਦਮਿਆਂ ਮੁਕਦਮਿਆਂ ਦੇ ਵਿੱਚ ਕੁੱਲ 16 ਦੋਸ਼ੀ ਨੇ ਜਿਨ੍ਹਾਂ ਵਿੱਚੋਂ 14 ਦੋਸ਼ੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ ਤੇ ਇਹਨਾਂ ਰੇਡ ਦੌਰਾਨ ਸਾਨੂੰ ਕੱਲ ਤਕਰੀਬਨ 6 ਹੁਕਾ ਤੇ 24 ਜੋ ਵਾਈਪਸ ਹੁੰਦੀਆਂ ਇਲੈਕਟ੍ਰੋਨਿਕ ਸਿਗਰਟਸ ਨੂੰ ਕਹ ਦਿੰਦੇ ਆ ਉਹ ਰਿਕਵਰ ਕੀਤੀਆਂ ਤੇ ਅਸੀਂ ਜਿਹੜਾ ਇਹ ਮੁਕਦਮਾ ਹੈਗਾ ਸਿਗਰਟ ਐਂਡ ਅਦਰ ਤਮਾਕੂ ਪ੍ਰੋਡਕਟ ਹੈ ਇਹ ਸੈਕਟ ਦੇ ਵੱਖ-ਵੱਖ ਧਾਰਾਵਾਂ ਅ ਸਰਕੂਲਪੋਰਟ ਕਿੰਨੇ ਬੰਦੇ ਵਿਚ ਅਰਸਤ ਇਹਦੇ ਵਿੱਚ ਕੁੱਲ 16 ਦੋਸ਼ੀ ਨੇ ਜੀ ਹੁਣ ਤੱਕ ਦੇ 16 ਚੋਂ 14 ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ ਜੀ ਕਿੰਨੇ ਚਿਰ ਤੋਂ ਕਰ ਰਹੀ ਸੀ ਇਹ ਹੁਣ ਡੂਰਿੰਗ ਇਨਵੈਸਟੀਗੇਸ਼ਨ ਹੈ ਇਹਦੇ ਵਿੱਚ ਨਾ ਸਾਡੇ ਵੱਖ-ਵੱਖ ਸਮੇਂ ਤੇ ਅਸੀਂ ਸਰਪ੍ਰਾਈਜ਼ ਰੀਡਸ ਕਰਦੇ ਰਹੇ ਹੈਗੇ ਆ ਤਾਂ ਹੁਣ ਅਸੀਂ ਇਹ ਡੂਰਿੰਗ ਇਨਵੈਸਟੀਗੇਸ਼ਨ ਇਹ ਕਲੀਅਰ ਕਰਾਂਗੇ ਜੀ ਇਹ ਕਿੰਨੇ ਸਮੇਂ ਤੋਂ ਚੱਲ ਰਿਹਾ ਸੀਗਾ ਤੇ ਸਬੰਧੀ ਅਗਰ ਕੋਈ ਹੋਰ ਵੀ ਗੱਲ ਇਸ ਤਰੀਕੇ ਨਾਲ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆ ਗਿਆ ਸੋ ਪੈਗੋਵਿਨ ਨੂੰ ਸਭ ਨੇ ਇਹ ਸਿੱਧਾ ਕੋਈ ਨਹੀਂ ਕੱਲਾ ਸੀ ਵੱਖ-ਵੱਖ ਜਗਾਵਾਂ ਤੇ ਰੇਡ ਕੀਤੀਆਂ ਸੀਗੀਆਂ ਸਿਵਲ ਲਾਈਨ ਤੇ ਕੈਂਟੇਰੀਅ ਦੇ ਵਿੱਚ ਹੋਰ ਵੀ ਉਹ ਸ਼ਹਿਰ ਚ ਵੱਖ-ਵੱਖ ਏਰੀਆ ਤੇ ਰੇਡ ਹੋਈਆਂ ਸੀਗੀਆਂ ਪਰ ਅਸੀਂ ਹੁਣ ਇੱਕ ਜਿਵੇਂ ਹੈਂਗਓਵਰ ਨਾਂ ਦਾ ਇੱਕ ਬਾੜ ਹੈਗਾ ਜੀ ਇੱਕ ਕੋਲ ਸਕੂਲ ਕੈਫੇ ਹੈ ਜੀ ਤੇ ਇੱਕ ਪ੍ਰਿਜ਼ਮ ਹੈਗਾ ਜਿੰਨਾ ਤੇ ਅਸੀਂ ਇਹ ਮੁਕਦਮੇ ਦਰਜ ਕੀਤੇ ਨੇ